ਬੁੱਲਾ ਬਾਤ ਸੱਚੀ ਕਦ ਰੁਕਦੀ ਹੈ।
ਹਾਂਜੀ, ਪ੍ਰੋਗਰਾਮ ਬੀਬੀ ਜੀ ਦਾ ਕਿਚਨ ਤੇ ਅਚਾਰ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਅੱਜ ਅਸੀਂ ਤੁਹਾਨੂੰ ਦੱਸਾਂਗੇ ਵੀ ਅੰਬ ਦਾ ਅਚਾਰ ਕਿਵੇਂ ਪਾਉਣਾ ਹੈ, ਪੰਜਾਬੀ ਤਰੀਕੇ ਦਾ ਮਸਾਲੇਦਾਰ ਅੰਬ ਦਾ ਅਚਾਰ ਕਿਵੇਂ ਪਾਉਣਾ ਹੈਗਾ। ਇਸ ਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦੱਸਦੇ ਹਾਂ ਵੀ ਇਸ ਅੰਬ ਦੇ ਅਚਾਰ ਨੂੰ ਪਾਉਣ ਦੇ ਲਈ ਕਿਹੜੀਆਂ-ਕਿਹੜੀਆਂ ਚੀਜ਼ਾਂ ਸਾਨੂੰ ਚਾਹੀਦੀਆਂ ਹਨ। ਇਹ ਜਿਹੜਾ ਅੰਬ ਦਾ ਅਚਾਰ ਅਸੀਂ ਪ੍ਰਿਪੇਅਰ ਕਰ ਰਹੇ ਹਾਂ ਜੀ, ਇਹ 5 ਕਿਲੋ ਅੰਬ ਦੇ ਅਚਾਰ ਨੂੰ ਬੇਸ ਰੱਖ ਕੇ ਅਸੀਂ ਬਣਾ ਰਹੇ ਹਾਂ। ਸਭ ਤੋਂ ਪਹਿਲਾਂ ਇਹਦੇ ਵਿੱਚ ਚਾਹੀਦਾ ਹੈ 5 ਕਿਲੋ ਅੰਬ। ਇਹ 5 ਕਿਲੋ ਅੰਬ ਅਸੀਂ ਆਲਰੇਡੀ ਕੱਟ ਕੇ ਛੋਟੇ ਪੀਸਸ ਦੇ ਵਿੱਚ ਅਤੇ ਇਸ ਨੂੰ ਅਸੀਂ ਸੁਕਾਇਆ ਵੀ ਹੈ 2-3 ਘੰਟੇ। ਸੁਕਾਉਣਾ ਅੰਬ ਲਈ ਜ਼ਿਆਦਾ ਬੈਟਰ ਹੈ ਕਿਉਂਕਿ ਉਸ ਦੇ ਵਿੱਚ ਜੋ ਪਾਣੀ ਹੁੰਦਾ ਹੈ ਸੁੱਕ ਜਾਂਦਾ ਹੈ, ਉਸ ਤੋਂ ਬਾਅਦ ਉਸ ਦਾ ਟੇਸਟ ਹੈ ਜਿਹੜਾ ਉਹ ਜ਼ਿਆਦਾ ਵਧੀਆ ਬਣ ਜਾਂਦਾ। ਹਾਂਜੀ, ਅਤੇ ਅੰਬਾਂ ਤੋਂ ਇਲਾਵਾ ਜਿਹੜਾ ਬਾਕੀ ਦਾ ਸਮਾਨ ਮਸਾਲਾ ਬਣਾਉਣ ਦੇ ਲਈ ਸਾਨੂੰ ਚਾਹੀਦਾ ਹੈ 5 ਕਿਲੋ ਅੰਬਾਂ ਦੇ ਹਿਸਾਬ ਨਾਲ, ਸਭ ਤੋਂ ਪਹਿਲਾਂ ਆਪਾਂ ਨੂੰ ਚਾਹੀਦਾ ਜੀ 1 ਕਿਲੋ ਸਰ੍ਹੋਂ ਦਾ ਤੇਲ।
ਤੇਲ।
ਸਬਜ਼ੀ ਮੰਡੀ ਤੋਂ ਤੁਸੀਂ ਲੈ ਸਕਦੇ ਹੋ ਸਰ੍ਹੋਂ ਦਾ ਤੇਲ।
ਛੇਤੀ ਕੰਮ ਛੇਤੀ ਨਿਬੇੜਿਆ ਕਰ।
ਤੇ ਉਸ ਤੋਂ ਬਾਅਦ ਸਾਨੂੰ ਚਾਹੀਦਾ ਜੀ ਨੂਣ, 1 ਕਿਲੋ ਨੂਣ ਚਾਹੀਦਾ ਸਾਨੂੰ।
100 ਗ੍ਰਾਮ ਮਿਰਚ, 100 ਗ੍ਰਾਮ ਹਲਦੀ, 250 ਸੌਂਫ, 50 ਗ੍ਰਾਮ Kalaunji, 50 ਗ੍ਰਾਮ ਮਿਰਚ, 250 ਮੇਥੀ।
ਹਾਂਜੀ, ਹੁਣ ਅਸੀਂ ਇਸ ਸਮਾਨ ਨੂੰ ਇਕੱਠਾ ਕਰਨਾ ਸ਼ੁਰੂ ਕਰ ਦੇਣਾ। ਸਭ ਤੋਂ ਪਹਿਲਾਂ ਸੌਂਫ ਨੂੰ ਅਸੀਂ ਇੱਕ ਵੱਡੇ ਭਾਂਡੇ ਦੇ ਵਿੱਚ ਪਾ ਲਿਆ ਤੇ ਹੁਣ ਬੀਬੀ ਜੀ ਹਲਦੀ,
ਲਾਲ ਮਿਰਚ,
ਹਾਂਜੀ, ਲਾਲ ਮਿਰਚ ਨੂੰ ਹੁਣ ਅਸੀਂ ਮਸਾਲੇ ਦੇ ਵਿੱਚ ਮਿਕਸ ਕਰ ਲਿਆ ਜੀ।
ਮੇਥੀ,
ਮੇਥੀ ਨੂੰ ਵੀ ਮਸਾਲੇ ਦੇ ਵਿੱਚ ਪਾ ਲਿਆ, ਕਾਲੀ ਮਿਰਚ ਨੂੰ ਵੀ ਮਸਾਲੇ ਦੇ ਵਿੱਚ ਪਾ ਲਿਆ ਜੀ,
ਕਾਲੀ ਮਿਰਚ, Kalaunji.
ਤੇ Kalaunji ਨੂੰ ਵੀ ਇੱਕ ਭਾਂਡੇ ਦੇ ਵਿੱਚ ਅਸੀਂ ਪਾ ਕੇ ਸਾਰਾ ਸਮਾਨ ਅਸੀਂ ਇਕੱਠਾ ਕਰ ਲਿਆ। ਹਾਂਜੀ, ਹੁਣ ਇਹਦੇ ਵਿੱਚ ਨਮਕ ਰਲਾ ਰਹੇ ਹਾਂ ਅਸੀਂ। ਇਹ ਸਾਰੇ ਦਾ ਸਾਰਾ 1 ਕਿਲੋ ਨਮਕ ਜਿਹੜਾ ਪਹਿਲਾਂ ਅਸੀਂ ਮਸਾਲਾ ਤਿਆਰ ਕੀਤਾ ਸੀ ਉਹਦੇ ਵਿੱਚ ਮਿਕਸ ਕਰ ਦਿੱਤਾ ਗਿਆ। ਹਾਂਜੀ, ਨਮਕ ਤੋਂ ਬਾਅਦ ਹੁਣ ਮੇਨ ਜਿਹੜੀ ਆਈਟਮ ਹੈਗੀ ਆ ਅਚਾਰ ਬਣਾਉਣ ਦੇ ਵਿੱਚ ਸਰ੍ਹੋਂ ਦਾ ਤੇਲ, ਉਸ ਨੂੰ ਅਸੀਂ ਵਿੱਚ ਮਿਕਸ ਕਰ ਰਹੇ ਹਾਂ। ਹਾਂਜੀ, ਇਹ ਸਾਰਾ ਸਮਾਨ ਇਕੱਠਾ ਹੋਣ ਤੋਂ ਬਾਅਦ ਹੁਣ ਅਸੀਂ ਇਹਨੂੰ ਮਿਕਸ ਕਰਨਾ। ਤਾਂ ਇਹ ਮਸਾਲਾ ਤਿਆਰ ਹੋ ਗਿਆ ਜੀ। ਇੱਥੋਂ ਤੁਹਾਨੂੰ ਲੱਗ ਰਿਹਾ ਹੋਊਗਾ ਵੀ ਅੰਬਾਂ ਦਾ ਹੀ ਅਚਾਰ ਦਾ ਮਸਾਲਾ ਇੱਦਾਂ ਦਾ ਹੁੰਦਾ।
ਤਾਂ ਹੁਣ ਜਿਹੜੇ ਤੁਸੀਂ ਅੰਬ ਕੱਟੇ ਸੀਗੇ ਉਹਨਾਂ ਨੂੰ ਇੱਕ ਭਾਂਡੇ ਦੇ ਵਿੱਚ ਪਾ ਲਓ, ਤਾਂ ਕਿ ਹੁਣ ਆਪਣਾ ਜਿਹੜਾ ਲਾਸਟ ਕੰਮ ਹੈ ਉਹ ਜਿਹੜੇ ਕੱਟੇ ਹੋਏ ਅੰਬ ਸੀਗੇ ਤੇ ਜਿਹੜਾ ਇਹ ਮਸਾਲਾ ਸੀਗਾ ਉਹਨਾਂ ਦਾ ਮੇਲ ਕਰਨਾ। ਇੰਨਾ ਕੁ ਬਹੁਤ ਹੈ ਬੀਬੀ। ਤਾਂ ਹੁਣ ਇਸ ਅੰਬ ਦੇ ਅਚਾਰ ਦੇ ਵਿੱਚ ਜਿਹੜਾ ਮਸਾਲਾ ਸੀਗਾ, ਹਾਂਜੀ, ਮਸਾਲੇ ਨੂੰ ਅੰਬ ਦੇ ਅਚਾਰ ਦੇ ਨਾਲ ਮਿਕਸ ਕਰ ਦੇਣਾ। ਤਾਂ ਮੇਨ ਜਿਹੜਾ ਹਾਈ ਲੈਵਲ ਕੰਮ ਸੀਗਾ ਉਹ ਇਹੀ ਸੀਗਾ ਵੀ ਪਹਿਲਾਂ ਅਸੀਂ ਅੰਬ ਨੂੰ ਕੱਟਣਾ ਹੈਗਾ, ਮਸਾਲਾ ਸਾਰਾ ਤਿਆਰ ਕਰਕੇ ਫਿਰ ਜਿਹੜਾ ਮਸਾਲਾ ਹੈ ਉਸ ਨੂੰ ਕੱਟੇ ਹੋਏ ਅੰਬ ਦੇ ਨਾਲ ਉਹਨੂੰ ਮਿਕਸ ਕਰ ਦੇਣਾ। ਤਾਂ ਇਹ ਮਸਾਲੇ ਨੂੰ ਚੰਗੀ ਤਰ੍ਹਾਂ ਅੰਬਾਂ ਦੇ ਨਾਲ ਮਿਕਸ ਕਰ ਦੇਣਾ ਜੀ, ਇਸ ਤਰ੍ਹਾਂ ਬਣ ਜਾਏਗਾ। ਤਾਂ ਇਹ ਰਲ ਕੇ ਅੰਬਾਂ ਦਾ ਅਚਾਰ ਤਿਆਰ ਹੈ ਜੀ। ਇਸ ਤਰ੍ਹਾਂ ਇਹ ਅੰਬਾਂ ਦਾ ਅਚਾਰ, ਪੰਜਾਬੀ ਅੰਬਾਂ ਦਾ ਅਚਾਰ ਮਸਾਲੇਦਾਰ ਬਣ ਕੇ ਤਿਆਰ ਹੈ ਜੀ। ਇਸ ਤੋਂ ਬਾਅਦ ਤੁਸੀਂ ਇਸ ਨੂੰ, ਕਈ ਲੋਕ ਇਮੀਡੀਏਟਲੀ ਵੀ ਖਾਣਾ ਪਸੰਦ ਕਰਦੇ ਆ, ਬਟ ਇੱਕ ਜਾਂ ਦੋ ਦਿਨ ਤੁਸੀਂ ਇਸ ਨੂੰ ਇਸੇ ਤਰ੍ਹਾਂ ਮਸਾਲੇ ਨੂੰ ਜੇ ਵਿੱਚ ਰਲ ਲੈਣ ਦੋਗੇ ਤਾਂ ਜਿਹੜੇ ਅੰਬ ਹੈ ਤੁਹਾਡੇ ਪੋਲੇ ਹੋ ਜਾਣਗੇ ਤੇ ਖਾਣ ਦੇ ਵਿੱਚ ਉਹਦਾ ਸਵਾਦ ਜ਼ਿਆਦਾ ਆਊਗਾ। ਇਹ ਸਾਰੀ ਰੈਸਪੀ ਸਾਡੇ ਬੀਬੀ ਜੀ ਵੱਲੋਂ ਤਿਆਰ ਕੀਤੀ ਗਈ ਸੀ ਜੀ। ਇਹਨਾਂ ਨੇ ਸਾਨੂੰ ਸਿਖਾਇਆ ਅੰਬਾਂ ਦਾ ਅਚਾਰ ਕਿਵੇਂ ਪਾਉਣਾ ਹੈਗਾ ਅਤੇ ਇਸੇ ਤਰ੍ਹਾਂ ਅਸੀਂ ਤੁਹਾਨੂੰ ਹੋਰ ਅਚਾਰ ਵੀ ਦੱਸਦੇ ਰਵਾਂਗੇ ਕਿਸ ਤਰ੍ਹਾਂ ਬਣਾਉਣੇ ਨੇ। ਸਪੈਸ਼ਲ ਤੌਰ ਤੇ ਬੀਬੀ ਜੀ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਜੀ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਬੁੱਲਾ ਬਾਤ ਸੱਚੀ ਕਦ ਰੁਕਦੀ ਹੈ।